ਬਾਬਾ ਨੰਦ ਸਿੰਘ ਜੀ ਦਾ ਛੇ ਸੌ ਸਤਾਸੀਵਾਂ ਬਚਨ, ਦੂਜੇ ਦੇ ਨੁਕਸ ਨਾ ਦੇਖੋ, ਆਪਣੇ ਨੁਕਸਾਂ ਵਿੱਚ ਝਾਤੀ ਮਾਰੋ ਤੇ ਕੱਢੋ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਅਠਾਸੀਵਾਂ ਬਚਨ, ਇਕੱਲੀ ਕਿਸਮਤ ਹੀ ਸਭ ਕੁਝ ਨਹੀਂ, ਉੱਦਮ ਵੀ ਜ਼ਰੂਰੀ ਹੈ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਉਣਾਨਵੇਵਾਂ ਬਚਨ, ਜਿਸ ਘਰ ਵਿੱਚ ਦਿਨ ਦੀ ਸ਼ੁਰੂਆਤ ਬਾਣੀ ਤੋਂ ਹੁੰਦੀ ਹੈ, ਉਸ ਘਰ ਵਿੱਚ ਜੰਤਰਾਂ ਮੰਤਰਾਂ ਜਾਂ ਜਾਦੂ ਟੋਣਿਆਂ ਨੂੰ ਸਵਾਹ ਦੇ ਡੱਬੇ ਵਿੱਚ ਵੀ ਜਗ੍ਹਾ ਨਹੀਂ ਮਿਲਦੀ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਨੱਬੇਵਾਂ ਬਚਨ, ਸਭ ਦਾਤਾਂ ਦੇ ਦੁੱਖ ਦਰਦਾਂ ਦੀ ਨਿਵਰਤੀ ਲਈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਨੀ। ਇਸੇ ਭਾਵਨਾ ਨਾਲ ਹਰੇਕ ਪਦਾਰਥ ਗ੍ਰਹਿਣ ਕਰਨ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਪੇਸ਼ ਕਰਨਾ ਤੇ ਛਕਣ ਵਾਲੀਆਂ ਵਸਤੂਆਂ ਦਾ ਭੋਗ ਲਗਾਉਣਾ, ਕਿਉਂਕਿ ਸਤਿਗੁਰਾਂ ਨੂੰ ਪਦਾਰਥ ਨਹੀਂ ਭਾਵਨਾ ਚਾਹੀਦੀ ਹੈ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਇਕਾਨਵੇਵਾਂ ਬਚਨ, ਜੇਕਰ ਸਿੱਖ ਦੀ ਇਤਨੀ ਸਮਰੱਥਾ ਨਹੀਂ ਕਿ ਅਰਦਾਸ ਕਰਨ ਵੇਲੇ ਕਿਸੇ ਤਰ੍ਹਾਂ ਦਾ ਪ੍ਰਸਾਦ ਕਰਾ ਸਕੇ, ਆਪਣੇ ਗੁਰੂ ਲਈ ਪੰਜ ਦਾਤਣਾਂ ਹੀ ਹੱਥ 'ਚ ਲੈ ਜਾਵੇ, ਪਰ ਖਾਲੀ ਹੱਥ ਨਾ ਜਾਵੇ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਬਾਨਵੇਵਾਂ ਬਚਨ, ਜੇ ਬੇਨਤੀ ਕਰਨੀ ਹੈ ਤਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਕਰੋ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੀ ਹਾਜ਼ਰ ਨਾਜ਼ਰ ਸਤਿਗੁਰੂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।